ਹਾਂਜੀ ਜੀ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Welcome to my YouTube channel Harkirat Punjabi cooking channel ਤੇ ਮੈਂ ਤੁਹਾਡਾ welcome ਕਰਦੀ ਹਾਂ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਬਹੁਤ ਵਧੀਆ ਵਾ। ਅੱਜ ਮੈਂ ਤੁਹਾਡੇ ਨਾਲ ਇੱਕ ਰੈਸਪੀ ਸ਼ੇਅਰ ਕਰਨ ਲੱਗੀ ਹਾਂ ਚਿੱਲੀ ਪਨੀਰ ਦੀ, ਤੇ ਆਓ ਮੈਂ ਤੁਹਾਨੂੰ ਦਿਖਾਨੀ ਆ ਕਿ ਅਸੀਂ ਕਿਸ ਤਰ੍ਹਾਂ ਤਿਆਰ ਕਰਦੇ ਹਾਂ ਚਿੱਲੀ ਪਨੀਰ ਗ੍ਰੇਵੀ ਵਾਲਾ।
ਹਾਂਜੀ ਜੀ, ਅੱਜ ਅਸੀਂ ਬਣਾਉਣ ਲੱਗੇ ਹਾਂ ਚਿੱਲੀ ਪਨੀਰ। ਚਿੱਲੀ ਪਨੀਰ ਬਣਾਉਣ ਵਾਸਤੇ ਅਸੀਂ ਸਭ ਤੋਂ ਪਹਿਲਾਂ ਲਿਆ ਵਾ ਪਨੀਰ। ਇਹਦੀ ਕੁਆਂਟੀਟੀ ਹੈਗੀ ਆ ਵਾ ਦੋ ਸੌ ਗ੍ਰਾਮ। ਇਸ ਤੋਂ ਬਾਅਦ ਅਸੀਂ ਡਾਈਸ ਦੇ ਵਿੱਚ ਕਟਿੰਗ ਕੀਤਾ ਹੈ ਪਿਆਜ਼ ਤੇ ਸ਼ਿਮਲਾ ਮਿਰਚ। ਇਹ ਪਿਆਜ਼ ਹੈਗੇ ਨੇ ਮੇਰੇ ਦੋ ਤੇ ਇਹ ਇੱਕ ਡੇਢ ਸਾਡੀ ਸ਼ਿਮਲਾ ਮਿਰਚ ਆ। ਤੇ ਇਹਦੀ ਗ੍ਰੇਵੀ ਤਿਆਰ ਕਰਨ ਵਾਸਤੇ ਅਸੀਂ ਸਲਾਈਸ ਦੇ ਵਿੱਚ ਪਿਆਜ਼ ਦੀ ਕਟਿੰਗ ਕੀਤੀ ਹੋਈ ਆ, ਟਮਾਟਰ ਤੇ ਹਰੀ ਮਿਰਚ, ਤੇ ਇਹਦੇ ਵਿੱਚ ਅਸੀਂ ਅਦਰਕ ਲਸਣ ਦੀ ਪੇਸਟ ਦਾ ਯੂਜ਼ ਕਰਾਂਗੇ, ਠੀਕ ਆ। ਤੇ ਸਭ ਤੋਂ ਪਹਿਲਾਂ ਅਸੀਂ ਇਹਨੂੰ ਕਰਦੇ ਆ, ਜਿਹੜਾ ਸਾਡਾ ਪਨੀਰ ਆ ਇਹਨੂੰ ਅਸੀਂ ਕਰਾਂਗੇ ਮੈਰੀਨੇਟ। ਚਲੋ ਆਓ ਤੁਹਾਨੂੰ ਮੈਂ ਦੱਸਦੀ ਹਾਂ ਅਸੀਂ ਕਿੱਦਾਂ ਕਰਦੇ ਆ ਇਹਨੂੰ। ਪਨੀਰ ਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਅਸੀਂ ਇੱਕ ਨਿੰਬੂ, ਬਾਅਦ ਅਸੀਂ ਪਾਵਾਂਗੇ ਨਮਕ ਥੋੜਾ ਜਿਹਾ, ਇਸ ਤੋਂ ਬਾਅਦ ਰੈੱਡ ਚਿੱਲੀ ਪਾਊਡਰ, ਤੇ ਨਾਲ ਦੀ ਨਾਲ ਥੋੜਾ ਜਿਹਾ ਗਰਮ ਮਸਾਲਾ। ਅਸੀਂ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ ਤਾਂ ਕਿ ਮਸਾਲਿਆਂ ਦੀ ਕੋਟਿੰਗ ਇਹਦੇ ਉੱਪਰ ਚੰਗੀ ਤਰ੍ਹਾਂ ਹੋ ਜੇ। ਹਾਂਜੀ ਜੀ, ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ ਤਾਂ ਕਿ ਮਸਾਲਿਆਂ ਦੀ ਕੋਟਿੰਗ ਇਹਦੇ ਉੱਤੇ ਹੋ ਜਾਏ ਚੰਗੀ ਤਰ੍ਹਾਂ, ਤੇ ਇਹਨੂੰ ਫਿਰ ਅਸੀਂ ਪਲੇਟ ਨਾਲ ਕਵਰ ਕਰ ਦੇਵਾਂਗੇ। ਹਾਂਜੀ, ਇਹਨੂੰ ਕਵਰ ਕਰਕੇ ਅਸੀਂ ਇੱਕ ਸਾਈਡ ਤੇ ਰੱਖ ਦਿੰਨੇ ਆ। ਅਸੀਂ ਗੈਸ ਤੇ ਕੜਾਈ ਰੱਖ ਦਿੱਤੀ ਆ ਤੇ ਗੈਸ ਦੀ ਫਲੇਮ ਨੂੰ ਕਰਤਾ ਹੈ ਔਨ, ਤੇ ਕੜਾਈ ਸਾਡੀ ਗਰਮ ਹੁੰਦੀ ਪਈ ਆ। ਤੇ ਇਹਦੇ ਵਿੱਚ ਪਾਉਂਦੇ ਅਸੀਂ ਸਭ ਤੋਂ ਪਹਿਲਾਂ ਆਇਲ।
ਆਇਲ ਗਰਮ ਹੋਣ ਦਿਆ ਵਾ ਤੇ ਅਸੀਂ ਸਭ ਤੋਂ ਪਹਿਲਾਂ ਫਰਾਈ ਕਰਾਂਗੇ ਸ਼ਿਮਲਾ ਮਿਰਚ, ਤੇ ਜਿਹੜੇ ਅਸੀਂ ਪਿਆਜ਼ ਡਾਈਸ 'ਚ ਕਟਿੰਗ ਕੀਤੇ ਆ ਇਹਨਾਂ ਨੂੰ ਫਰਾਈ ਕਰਾਂਗੇ ਸਭ ਤੋਂ ਪਹਿਲਾਂ। ਸਭ ਤੋਂ ਪਹਿਲਾਂ ਅਸੀਂ ਸ਼ਿਮਲਾ ਮਿਰਚ ਫਰਾਈ ਕਰਾਂਗੇ। ਅਸੀਂ ਇਹਨੂੰ ਬਹੁਤ ਜ਼ਿਆਦਾ ਫਰਾਈ ਨਹੀਂ ਕਰਨਾ, ਸਿਰਫ ਦੋ ਸੈਕਿੰਡ ਲਈ ਇਹਨੂੰ ਤੇਲ ਵਿੱਚ ਫਰਾਈ ਕਰਾਂਗੇ ਤੇ ਬਾਹਰ ਕੱਢ ਲਾਂਗੇ ਤਾਂ ਕਿ ਇਹਦਾ ਕਰੰਚੀਪਨ ਜਿਹੜਾ ਵਾ ਬਰਕਰਾਰ ਰਵੇ।
ਇੱਧਰ ਸਾਡੀ ਹਲਕੀ ਜਿਹੀ ਸ਼ਿਮਲਾ ਮਿਰਚ ਜਿਹੜੀ ਆ ਫਰਾਈ ਹੋ ਗਈ ਆ, ਬਹੁਤ ਜ਼ਿਆਦਾ ਨਹੀਂ, ਤੇ ਅਸੀਂ ਹੁਣ ਇਹਨੂੰ ਬਾਹਰ ਕੱਢ ਲੈਂਦੇ ਆ। ਤੇ ਇਸ ਤੋਂ ਬਾਅਦ ਕਰਦੇ ਹੁਣ ਅਸੀਂ ਪਿਆਜ਼ ਲੱਗੇ ਹਾਂ ਪਾਉਣ ਵਿੱਚ, ਇਹਨਾਂ ਨੂੰ ਵੀ ਦੋ ਸੈਕਿੰਡ ਲਈ ਫਰਾਈ ਕਰਾਂਗੇ, ਜ਼ਿਆਦਾ ਦੇਰ ਨਹੀਂ। ਇਹਦਾ ਵੀ ਕਰੰਚੀਪਨ ਜਿਹੜਾ ਅਸੀਂ ਬਰਕਰਾਰ ਰੱਖਣਾ ਵਾ, ਇਹਨਾਂ ਨੂੰ ਜ਼ਿਆਦਾ ਸੋਫਟ ਨਹੀਂ ਕਰਨਾ। ਤੇ ਆਹ ਦੇਖੋ, ਪਿਆਜ਼ ਮੈਂ ਸਾਰੇ ਪਾ ਦਿੱਤੇ ਆ ਤੇ ਹਲਕਾ ਜਿਹਾ ਅਸੀਂ ਸੇਕ ਲਵਾਵਾਂਗੇ ਦੋ ਸੈਕਿੰਡ ਲਈ ਬਸ, ਤੇ ਬਾਅਦ 'ਚੋਂ ਇਹਨਾਂ ਨੂੰ ਅਸੀਂ ਬਾਹਰ ਕੱਢ ਦੇਵਾਂਗੇ। ਆਹ ਦੇਖੋ ਜੀ, ਪਿਆਜ਼ ਸਾਡੇ ਹੋ ਗਏ ਆ ਫਰਾਈ, ਇਹਨਾਂ ਨੂੰ ਅਸੀਂ ਕੱਢਦੇ ਆ ਬਾਹਰ।
ਇਸ ਤੋਂ ਬਾਅਦ ਅਸੀਂ ਅਸੀਂ ਇਸ ਆਇਲ ਵਿੱਚ ਹੁਣ ਜਿਹੜਾ ਪਨੀਰ ਆ ਉਹਨੂੰ ਦੋ ਮਿੰਟ ਲਈ ਫਰਾਈ ਕਰਾਂਗੇ। ਲਈ ਸਿਰਫ ਫਰਾਈ ਕਰਨਾ ਵਾ ਤੇ ਇਹਨੂੰ ਅਸੀਂ ਬਾਹਰ ਕੱਢ ਲਾਂਗੇ। ਹਾਂਜੀ, ਹੁਣ ਮੈਂ ਇਹਦੇ ਵਿੱਚ ਪਾਵਾਂਗੀ ਇੱਕ ਚਮਚ ਜੀਰਾ। ਜਿਹੜੇ ਤੇਲ 'ਚ ਅਸੀਂ ਫਰਾਈ ਕੀਤਾ ਸੀ ਉਸੇ ਤੇਲ ਵਿੱਚ ਅਸੀਂ ਲੱਗੇ ਆ ਤੜਕਾ ਲਗਾਉਣ। ਤੇ ਇੱਕ ਚਮਚ ਸਾਬੁਤ ਧਨੀਆ, ਆਹ ਦੇਖੋ ਸਾਬੁਤ ਧਨੀਆ, ਤੇ ਪੰਜ ਤੋਂ ਸੱਤ ਅਸੀਂ ਕਾਲੀ ਮਿਰਚ ਦਾ ਜੂਸ ਕਰਾਂਗੇ, ਸਾਬਤ ਜਿਹੜੀ ਕਾਲੀ ਮਿਰਚ ਆ ਉਹ ਪਾਵਾਂਗੇ ਤੇ ਇਹਨਾਂ ਨੂੰ ਹਲਕਾ ਜਿਹਾ ਰੋਸਟ ਕਰਾਂਗੇ। ਜਿਹੜੀ ਗੈਸ ਆ ਥੱਲੇ ਬਿਲਕੁਲ ਲੋ ਆ। ਇਸ ਤੋਂ ਬਾਅਦ ਮੈਂ ਪਾਵਾਂਗੀ ਪਿਆਜ਼ ਜਿਹੜਾ ਅਸੀਂ ਸਲਾਈਸ ਕੀਤਾ ਸੀ। ਇਹਨੂੰ ਚੰਗੀ ਤਰ੍ਹਾਂ ਹਿਲਾ ਲੈਂਦੇ ਅਸੀਂ, ਥੋੜਾ ਜਿਹਾ ਇਹਨੂੰ ਭੁੰਨ ਲਾਂਗੇ ਪਿਆਜ਼ ਨੂੰ। ਤੇ ਹੁਣ ਇਸ ਤੋਂ ਬਾਅਦ ਮੈਂ ਨਾਲ ਦੀ ਨਾਲ ਟਮਾਟਰ ਤੇ ਹਰੀ ਮਿਰਚ ਜਿਹੜੀ ਕਟਿੰਗ ਕੀਤੀ ਆ ਉਹ ਵੀ ਵਿੱਚ ਪਾ ਦਿੰਦੀ ਆ।
ਜਦੋਂ ਪਿਆਜ਼ ਸਾਡੇ ਹਲਕਾ ਹਲਕੇ ਜਿਹੇ ਗੋਲਡਨ ਬਰਾਊਨ ਹੋ ਜਾਣ ਤੇ ਉਦੋਂ ਅਸੀਂ ਥੋੜ੍ਹਾ ਜਿਹਾ ਨਮਕ ਐਡ ਕਰਾਂਗੇ, ਤਾਂ ਜੋ ਜਿਹੜਾ ਟਮਾਟਰ ਆ ਇਹ ਚੰਗੀ ਤਰ੍ਹਾਂ ਸੋਫਟ ਹੋ ਜੇ ਤੇ ਜਲਦੀ ਪੱਕ ਜੇ। ਹਾਂਜੀ ਜੀ, ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਅਦਰਕ ਲਸਣ ਦਾ ਪੇਸਟ। ਅਸੀਂ ਜਿਹੜਾ ਅਦਰਕ ਲਸਣ ਦਾ ਪੇਸਟ ਦਾ ਯੂਜ਼ ਪਹਿਲਾਂ ਨਹੀਂ ਕੀਤਾ, ਕਿਉਂਕਿ ਜਿਹੜਾ ਅਦਰਕ ਲਸਣ ਦਾ ਪੇਸਟ ਹੁੰਦਾ ਵਾ ਇਹ ਥੱਲੇ ਚਿਪਕਣ ਦੇ ਚਾਂਸ ਹੁੰਦੇ ਆ। ਇਸ ਕਰਕੇ ਜਦੋਂ ਸਾਡਾ ਥੋੜ੍ਹਾ ਜਿਹਾ ਮਸਾਲਾ ਫਰਾਈ ਹੋ ਜਾਏਗਾ, ਯਾਨੀ ਗੋਲਡਨ ਬਰਾਊਨ ਹੋ ਜਾਏਗਾ, ਆਇਲ ਜਿਹੜਾ ਸੈਪਰੇਟ ਹੋਣਾ ਸ਼ੁਰੂ ਹੋ ਜਾਏਗਾ, ਉਦੋਂ ਅਸੀਂ ਇਹਦਾ ਯੂਜ਼ ਕਰਾਂਗੇ।
ਇੱਧਰ ਹੁਣ ਮਸਾਲਾ ਭੁੱਜ ਕੇ ਤਿਆਰ ਆ ਤੇ ਇਹਦਾ ਆਪਾਂ ਇੱਕ ਫਾਈਨ ਜਿਹਾ ਪੇਸਟ ਤਿਆਰ ਕਰ ਲੈਂਦੇ ਆ। ਇੱਧਰ ਸਾਡੀ ਪੇਸਟ ਬਣ ਕੇ ਤਿਆਰ ਆ ਤੇ ਹੁਣ ਅਸੀਂ ਲਗਾਉਂਦੇ ਆ ਇਹਨੂੰ ਤੜਕਾ। ਇੱਧਰ ਅਸੀਂ ਕੜਾਹੀ ਦੇ ਵਿੱਚ ਮਸਾਲਾ ਪਾ ਦਿੱਤਾ ਹੋਇਆ ਵਾ ਤੇ ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤਾਂ ਕਿ ਮਸਾਲਾ ਜਿਹੜਾ ਨਾਲ ਨਾ ਚਿਪਕੇ। ਅਸੀਂ ਮਿਕਸਰ ਜਾਰ ਵਿੱਚ ਹੀ ਪਾਣੀ ਮਿਕਸ ਕਰਕੇ ਤੇ ਇਹਦੇ ਵਿੱਚ ਐਡ ਕਰ ਦਿੱਤਾ ਵਾ ਤੇ ਇਹਨੂੰ ਅਸੀਂ ਦੋ ਮਿੰਟ ਲਈ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਭੁੰਨਾਂਗੇ। ਇੱਧਰ ਸਾਨੂੰ ਮਸਾਲੇ ਨੂੰ ਭੁੰਨਦੇ ਹੋਏ ਦੋ ਮਿੰਟ ਹੋ ਗਏ ਹੋਏ ਨੇ। ਜਿਹੜਾ ਆਇਲ ਆ ਉਹ ਸੈਪਰੇਟ ਨਜ਼ਰ ਆਉਂਦਾ ਪਿਆ ਵਾ। ਤੇ ਹੁਣ ਅਸੀਂ ਇਸ ਟਾਈਮ ਪਾਵਾਂਗੇ ਇਹਦੇ ਵਿੱਚ ਜਿਹੜੇ ਅਸੀਂ ਆਪਣੇ ਮਸਾਲੇ ਐਡ ਕਰਨੇ ਆ, ਉਹ ਐਡ ਕਰਨ ਲੱਗੇ ਆ। ਸਭ ਤੋਂ ਪਹਿਲਾਂ ਹਲਦੀ ਪਾਊਡਰ ਅੱਧਾ ਚਮਚ ਯੂਜ਼ ਕਰਾਂਗੇ। ਇਸ ਤੋਂ ਬਾਅਦ ਅਸੀਂ ਯੂਜ਼ ਕਰਨ ਲੱਗੇ ਆ ਰੈੱਡ ਚਿੱਲੀ ਪਾਊਡਰ, ਇਹ ਵੀ ਅਸੀਂ ਅੱਧਾ ਚਮਚ ਹੀ ਯੂਜ਼ ਕਰਾਂਗੇ। ਤੇ ਹੁਣ ਆਪਾਂ ਨਾਲ ਦੇ ਨਾਲ ਗਰਮ ਮਸਾਲਾ ਵੀ ਐਡ ਕਰਨ ਲੱਗੇ ਆ, ਉਹ ਵੀ ਅੱਧਾ ਚਮਚ ਹੀ ਯੂਜ਼ ਕਰਾਂਗੇ। ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤਾਂ ਕਿ ਜਿਹੜੇ ਮਸਾਲੇ ਆ ਉਹਨਾਂ ਦਾ ਫਲੇਵਰ ਬਹੁਤ ਵਧੀਆ ਆ ਜਾਵੇ ਵਿੱਚ।
ਹਾਂਜੀ ਜੀ, ਮੈਂ ਇੱਕ ਦੋ ਚਮਚ ਫਿਰ ਪਾਣੀ ਐਡ ਕੀਤਾ ਵਾ ਤਾਂ ਕਿ ਜਿਹੜੇ ਮਸਾਲੇ ਸਾਡੇ ਜਲਣ ਨਾ। ਤੇ ਹੁਣ ਅਸੀਂ ਇਹਨੂੰ ਦੋ ਮਿੰਟ ਲਈ ਲਿਡ ਲਗਾ ਕੇ ਤੇ ਮਸਾਲੇ ਨੂੰ ਚੰਗੀ ਤਰ੍ਹਾਂ ਪੱਕਣ ਦੇਵਾਂਗੇ। ਦੋ ਮਿੰਟ ਹੋ ਗਏ ਆ, ਲਿਡ ਚੁੱਕ ਕੇ ਦੇਖਦੇ ਹਾਂ ਅਸੀਂ। ਆਹ ਦੇਖੋ, ਮਸਾਲਾ ਸਾਡਾ ਚੰਗੀ ਤਰ੍ਹਾਂ ਭੁੱਜ ਗਿਆ ਹੋਇਆ ਵਾ। ਆਹ ਦੇਖੋ, ਜਿਹੜਾ ਆਇਲ ਆ ਉਹ ਸਾਰਾ ਮਸਾਲੇ ਦੇ ਉੱਪਰ ਆ ਗਿਆ ਵਾ, ਜਾਨੀ ਮਸਾਲੇ ਤੋਂ ਆਇਲ ਜਿਹੜਾ ਅਲੱਗ ਹੋ ਗਿਆ ਹੋਇਆ ਵਾ। ਅਸੀਂ ਹੁਣ ਇਹਦੇ ਵਿੱਚ ਐਡ ਕਰਾਂਗੇ ਜਿਹੜੀ ਅਸੀਂ ਸ਼ਿਮਲਾ ਮਿਰਚ ਤੇ ਆਹ ਦੇਖੋ, ਅਸੀਂ ਲੱਗੇ ਇਹਨਾਂ ਨੂੰ ਐਡ ਕਰਨ ਦੋਨਾਂ ਚੀਜ਼ਾਂ ਨੂੰ। ਤੇ ਇਹਨਾਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਆਪਸ ਵਿੱਚ ਮਸਾਲੇ ਦੇ ਵਿੱਚ ਕੋਟ ਕਰ ਦਿੰਦੇ ਆ। ਅਸੀਂ ਹੁਣ ਜਿਹੜੀ ਕਰੀਮ ਤਿਆਰ ਕੀਤੀ ਮਲਾਈ ਤੋਂ, ਉਹ ਅਸੀਂ ਇਹਦੇ ਵਿੱਚ ਇੱਕ ਚਮਚ ਪਾ ਦਿੰਨੇ ਆ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਹਦੇ ਨਾਲ ਜਿਹੜਾ ਕਲਰ ਆ ਇਹਦਾ ਬਹੁਤ ਵਧੀਆ ਆਏਗਾ। ਆਹ ਦੇਖੋ ਜੀ ਕਲਰ। ਤੇ ਅਸੀਂ ਇਹਨੂੰ ਫੇਰ ਦੋ ਮਿੰਟ ਲਈ ਕਵਰ ਕਰ ਦੇਵਾਂਗੇ। ਤੇ ਗੈਸ ਜਿਹੜਾ ਸਾਡਾ ਬਿਲਕੁਲ ਲੋ ਆ ਤੇ ਦੋ ਮਿੰਟ ਬਾਅਦ ਅਸੀਂ ਇਹਨੂੰ ਦੇਖਾਂਗੇ। ਹਾਂਜੀ, ਹੁਣ ਇਹਦੇ ਵਿੱਚ ਜਿਹੜਾ ਅਸੀਂ ਪਨੀਰ ਫਰਾਈ ਕੀਤਾ ਸੀ ਉਹਨੂੰ ਐਡ ਕਰਦੇ ਹਾਂ।
ਪਨੀਰ ਜਦੋਂ ਅਸੀਂ ਐਡ ਕੀਤਾ ਸੀ, ਨਾਲ ਦੇ ਨਾਲ ਅਸੀਂ ਥੋੜ੍ਹੀ ਜਿਹੀ ਕਸਤੂਰੀ ਮੇਥੀ ਵੀ ਐਡ ਕੀਤੀ ਹੋਈ ਆ ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਲਿਡ ਲਗਾ ਦਿੱਤੀ ਸੀ। ਤੇ ਆਹ ਦੇਖੋ ਸਾਡੀ ਫਾਈਨਲ ਲੁੱਕ ਚਿਲੀ ਪਨੀਰ ਦੀ ਇੱਕਦਮ ਤਿਆਰ ਆ।
ਹਾਂਜੀ ਜੀ, ਸਾਡਾ ਚਿਲੀ ਪਨੀਰ ਇੱਕਦਮ ਤਿਆਰ ਆ, ਸਰਵ ਕੀਤਾ ਸੀ। ਤੇ ਆਓ ਟੇਸਟ ਕਰਦੇ ਹਾਂ। ਤੇ ਤੁਸੀਂ ਵੀ ਮੇਰੀ ਇਸ ਰੈਸਿਪੀ ਨੂੰ ਘਰ ਬਣਾ ਕੇ ਜ਼ਰੂਰ ਦੇਖਿਓ ਤੇ ਜੇ ਤੁਹਾਨੂੰ ਮੇਰੀ ਰੈਸਿਪੀ ਪਸੰਦ ਆਈ ਹੋਵੇ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ।